ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਜੀ ਇਹ ਜਿਹੜਾ ਅੱਖਾਂ ਦਾ ਅੱਜ ਚੈੱਕਅਪ ਹੋ ਰਿਹਾ ਹੈ, ਕੀ ਇਹ ਸੇਵਾ ਮਨ ਦੇ ਵਿੱਚ ਆਈ ਤੁਹਾਡੇ?
ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਦੁਆਰਾ 28 ਜਨਵਰੀ ਨੂੰ ਇੱਥੇ ਅੱਖਾਂ ਦਾ ਕੈਂਪ ਲਗਾਇਆ ਗਿਆ ਸੀ। ਬੱਚੇ PR ਹੋਏ ਸੀ ਉਹਨਾਂ ਦੀ ਖੁਸ਼ੀ ਦੇ ਵਿੱਚ, ਤੇ ਉਹ ਤਕਰੀਬਨ ਮਹੀਨਾ, ਇੱਕ ਮਹੀਨਾ 2-3 ਦਿਨ ਬਾਅਦ ਚੈੱਕ ਕਰਨ ਵਾਸਤੇ ਅੱਜ ਡਾਕਟਰ ਆਏ ਨੇ ਸਾਰਿਆਂ ਦੀਆਂ ਅੱਖਾਂ, ਕਿਉਂਕਿ ਕਿਸੇ ਨੂੰ ਕੋਈ ਮੁਸ਼ਕਲ ਨਾ ਹੋਵੇ। ਤੇ ਇਹ ਸ਼ੰਕਰਾ ਹੌਸਪੀਟਲ ਮੁੱਲਾਂਪੁਰ ਦਾਖਾ ਤੋਂ। ਤੇ ਮੈਂ ਸੰਗਤਾਂ ਦਾ ਵੀ ਤੇ ਡਾਕਟਰ ਸਾਹਿਬ ਦਾ ਵੀ, ਸਭ ਦਾ ਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸੇਵਾ ਦਾ ਮੌਕਾ ਵੀ ਦਿੱਤਾ ਹੈ, ਤੇ ਡਾਕਟਰ ਸਾਹਿਬ ਦਾ ਵੀ ਜਿਨ੍ਹਾਂ ਨੇ ਸਾਨੂੰ ਸਮੇਂ 'ਤੇ ਆਣ ਕੇ ਹਰੇਕ ਇੱਕ ਤਾਂ ਅੱਖਾਂ ਦਾ ਇਲਾਜ ਹੋ ਜਾਣਾ, ਉਹ ਤੋਂ ਬਾਅਦ ਦੇ ਵਿੱਚ ਪੁੱਛਗਿੱਛ ਵਾਸਤੇ ਵੀ ਸਮਾਂ ਦੇਣਾ ਵੀ ਭਾਈ ਤੁਹਾਡਾ ਇਲਾਜ ਜਿਹੜਾ ਸਹੀ ਹੋਇਆ, ਜੇ ਤੁਹਾਨੂੰ ਕੋਈ ਪ੍ਰੋਬਲਮ ਆ ਤਾਂ ਦੱਸੋ। ਮੈਂ ਬਹੁਤ ਧੰਨਵਾਦ ਕਰਦਾ ਤੇ ਆਸ ਵੀ ਕਰਦਾ ਵੀ ਅੱਗੇ ਤੋਂ ਵੀ ਸੱਚੇ ਪਾਤਸ਼ਾਹ ਸਾਨੂੰ ਬਲ ਬਖਸ਼ੇਗਾ, ਅਸੀਂ ਇਹ ਜੇ ਸਮਾਜ ਸੇਵਾ ਦੇ ਜਿਹੜੇ ਕਾਰਜ ਆ ਉਹ ਅਸੀਂ ਕਰਾਂਗੇ। ਪਰ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰੀਏ ਸਾਰੇ ਕਿ ਸੱਚੇ ਪਾਤਸ਼ਾਹ ਇਹ ਜੇ ਕਾਰਜ ਆਪ ਕਰਾਉਂਦਾ ਰਹੇ।
ਅਗਲਾ ਕੈਂਪ ਕਦੋਂ ਲੱਗਣ ਜਾ ਰਿਹਾ ਜੀ?
ਅਗਲਾ ਕੈਂਪ ਵਿਚਾਰ ਬਣ ਰਹੀ ਹੈ ਜੀ, ਹੋ ਸਕਦਾ ਹੈ ਇਹ ਆਪਾਂ ਥੋੜ੍ਹੇ ਚਿਰ ਤੱਕ ਹੀ ਇੱਕ ਮਖੂ 'ਚ ਤੇ ਇੱਕ ਧਰਮਕੋਟ ਏਰੀਏ ਦੇ ਵਿੱਚ ਕੈਂਪ ਜਿਹੜਾ ਹੈ ਇਹ ਲੋੜਵੰਦਾਂ ਲਈ ਲਵਾਇਆ ਜਾਏਗਾ।
ਹੋਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਇਹੀ ਹੈ ਜੀ, ਜਿਹੜੇ ਕਾਰਜ ਆਪਾਂ ਚੱਲੇ ਹੋਏ ਆ, ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਪਿਛਲੇ ਸਮੇਂ ਦੇ ਵਿੱਚ ਰਾਜਨੀਤਿਕ ਪਾਰਟੀਆਂ ਨੇ ਪੰਜਾਬ ਦਾ ਘਾਣ ਕੀਤਾ ਹੈ, ਤੇ ਅੱਜ ਅਕਾਲੀ ਦਲ ਵਾਰਸ ਪੰਜਾਬ ਉਹ ਜਿਹੜੀ ਇੱਕ ਸੰਸਥਾ, ਇੱਕ ਪਾਰਟੀ ਰਾਜਨੀਤਿਕ ਆਰੰਭ ਹੋਈ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਹੈ ਕਿ ਇੱਕੋ ਇੱਕ ਆਸ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿਹੜੇ MP Faridkot ਤੋਂ ਤੇ ਖਡੂਰ ਸਾਹਿਬ ਤੋਂ ਬਣੇ ਨੇ, ਉਹਨਾਂ ਦੇ ਨਾਲ ਆਪਾਂ ਜੁੜੀਏ। ਤੇ ਇਸ ਕਰਕੇ ਹੋ ਸਕਦਾ ਹੈ ਗੁਰੂ ਕਿਰਪਾ ਕਰੇ ਅਸੀਂ ਇਸ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣ ਵਿੱਚ ਕਾਮਯਾਬ ਹੋ ਜਾਈਏ। ਪਰ ਇਹਦੇ ਵਿੱਚ ਯੋਗਦਾਨ ਜਿਹੜਾ ਹੈ ਤਨ ਮਨ ਧਨ ਨਾਲ ਆਪਾਂ ਸਾਰੇ ਪਾਈਏ, ਕਿਉਂਕਿ ਇਹ ਬੜਾ ਜ਼ਰੂਰੀ ਹੈ। ਪੰਜਾਬ ਵਿੱਚ ਨਸ਼ਿਆਂ ਦਾ ਦਰਿਆ ਜਾਂ ਰਿਸ਼ਵਤ ਖੋਰੀ ਬਹੁਤ ਕੁਝ ਚੱਲ ਰਿਹਾ ਹੈ, ਆਪਾਂ ਨੂੰ ਸਭ ਨੂੰ ਪਤਾ ਹੈ।
ਅੱਛਾ ਚਲੋ ਇਸ ਮੁੱਦੇ ਤੇ ਆ ਜਾਂਦੇ ਆ। ਕਿਵੇਂ ਕੋਈ ਨਸ਼ਾ ਬੰਦ ਹੋਇਆ, ਕੋਈ ਰਿਸ਼ਵਤਖੋਰੀ ਬੰਦ ਹੋਈ? ਭਗਵੰਤ ਮਾਨ ਨੇ ਬੜੀਆਂ ਡਿੰਗਾਂ ਮਾਰੀਆਂ ਸੀ, ਇਹਦੇ ਬਾਰੇ ਮਾੜਾ ਜਿਹਾ ਆ ਜਾਓ, ਇਸ ਮੁੱਦੇ ਤੇ ਆ ਜਾਈਏ ਹੁਣ।
ਇਹ ਵਾਹਿਗੁਰੂ ਜੀ, ਇਹ ਦੱਸਣ ਦੀ ਲੋੜ ਨਹੀਂ ਗੀ, ਇਹ ਤਾਂ ਤੁਸੀਂ ਕਿਸੇ ਨੂੰ ਵੀ ਪੁੱਛ ਲਓ ਵੀ ਅੱਗੇ ਨਾਲੋਂ ਦੁੱਗਣਾ ਹੋਇਆ, ਘਟਿਆ ਤਾਂ ਹੈ ਹੀ ਨਹੀਂ ਗਾ।
ਹੂੰ
ਅੱਗੇ ਤਾਂ ਫਿਰ ਵੀ ਕੋਈ ਸਾਰਾ ਕੁਝ ਜਿਹੜਾ ਸੀ ਉਹ ਕੋਈ ਪਰਦੇ ਨਾਲ ਚੱਲਦਾ ਸੀ।
ਹੂੰ
ਹੁਣ ਤਾਂ ਉੱਦਣ MP ਸਾਹਿਬ ਆਏ ਸੀ ਧਰਮਕੋਟ ਏਰੀਏ ਦੇ ਵਿੱਚ ਤੇ ਆਪਾਂ ਆ ਰਹੇ ਸੀ ਉਦੋਂ ਲੋਹਗੜ੍ਹ ਕੋਲੇ, ਤੇ ਸ਼ਰੇਆਮ ਤਿੰਨ ਮੁੰਡੇ ਇੱਕ ਉਹ ਥੜੀ ਤੇ ਬਹਿ ਕੇ ਸ਼ਰੇਆਮ ਪਬਲਿਕ ਬਾਰ ਦੇ ਵਿੱਚ ਹੀ ਉਹ ਪੀ ਰਹੇ ਸੀ।
ਹੂੰ
ਉਹਨਾਂ ਦੀ ਵੀਡੀਓ ਵੀ ਬਣਾਈ ਆ ਤੇ ਉਹਨਾਂ ਨੂੰ ਕੋਈ ਪਤਾ ਹੀ ਨਹੀਂ ਗਾ ਵੀ ਭਾਈ ਅਸੀਂ ਪੀ ਰਹੇ ਹਾਂ ਤੇ ਸਾਨੂੰ ਕੋਈ ਵੇਖ ਰਿਹਾ। ਇਸ ਕਰਕੇ ਇਹ ਤਾਂ ਸ਼ਰੇਆਮ ਹੋ ਗਿਆ ਹੁਣ, ਅੱਗੇ ਤਾਂ ਫਿਰ ਵੀ ਪਰਦੇ ਨਾਲ, ਹੁਣ ਤਾਂ ਸ਼ਰੇਆਮ ਹੋ ਗਿਆ।
ਹੂੰ। ਧੰਨਵਾਦ ਜੀ। ਇਹ ਸਨ ਜੀ ਨਿਰਵੈਰ ਸਿੰਘ ਖਾਲਸਾ, ਅਕਾਲੀ ਦਲ ਵਾਰਸ ਪੰਜਾਬ ਵੱਲੋਂ ਧਰਮਕੋਟ ਹਲਕਾ ਦੇ ਇੰਚਾਰਜ ਨੇ ਤੇ ਰਿਜ਼ਰਵਰ ਲਾਏ ਨੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਧੰਨਵਾਦ ਜੀ।